ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਅਲਸੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲੇ ਮਿਲਣ। ਤੇ ਆਓ ਹੁਣ ਅਲਸੀ ਬਣਾਉਣੀ ਸ਼ੁਰੂ ਕਰਦੇ ਹਾਂ। ਅਲਸੀ ਬਣਾਉਣ ਲਈ ਮੈਂ ਅੱਧਾ ਕਿਲੋ ਅਲਸੀ ਲਈ ਹੈ। ਕਿਲੋ ਤੋਂ ਥੋੜਾ ਘੱਟ ਤਿੰਨ ਪਾਈਏ ਦੇ ਕਰੀਬ ਮੈਂ ਵੇਸਣ ਲਿਆ ਏ। ਵੈਸੇ ਤੇ ਅਲਸੀ ਤੇ ਵੇਸਣ ਬਰਾਬਰ ਦਾ ਲਿਆ ਜਾਂਦਾ ਏ, ਪਰ ਜੇ ਬੱਚਿਆਂ ਨੇ ਖਾਣਾ ਹੋਏ ਤੇ ਵੇਸਣ ਥੋੜਾ ਵੱਧ ਪਾਉਣਾ ਚਾਹੀਦਾ ਏ। ਵੇਸਣ ਦੀ ਜਗ੍ਹਾ ਤੁਸੀਂ ਆਟਾ ਵੀ ਲੈ ਸਕਦੇ ਜੇ, ਪਰ ਮੈਂ ਇਹਨੂੰ ਵੇਸਣ ਪਾ ਕੇ ਤਿਆਰ ਕਰਾਂਗੀ। ਤੇ ਅੱਧਾ ਕਿਲੋ ਅਲਸੀ ਏ ਤੇ ਤਿੰਨ ਪਾਈਏ ਦੇ ਕਰੀਬ ਮੇਰੇ ਕੋਲ ਵੇਸਣ ਆ ਤੇ ਅੱਧਾ ਕਿਲੋ ਤੋਂ ਥੋੜਾ ਵੱਧ ਮੈਂ ਗੁੜ ਲਿਆ ਆ। ਤਿੰਨ ਪਾਈਏ ਦੇ ਕਰੀਬ ਮੇਰੇ ਕੋਲ ਗੁੜ ਆ ਤੇ ਨਾਲ ਹੀ ਆਪਾਂ ਘਿਓ ਲਿਆ ਆ। ਘਿਓ ਦੀ ਜਿੰਨੀ ਸਾਨੂੰ ਜ਼ਰੂਰਤ ਹੋਏਗੀ ਓਨਾ ਅਸੀਂ ਘਿਓ ਪਾਵਾਂਗੇ। ਤਿੰਨ ਪਾਈਏ ਦੇ ਕਰੀਬ ਮੈਂ ਘਿਓ ਲਿਆ ਏ। ਉਹਦੇ ਇਲਾਵਾ ਇੱਕ ਸੁੱਕੇ ਨਾਰੀਅਲ ਨੂੰ ਮੈਂ ਕੱਦੂਕਸ ਕਰ ਲਿਆ ਏ ਤੇ ਸੌ ਗ੍ਰਾਮ ਦੇ ਕਰੀਬ ਮੈਂ ਮਗਜ਼ ਲਏ ਆ। ਇੱਕ ਕੌਲੀ ਭਰ ਕੇ ਮੈਂ ਮੂੰਗਫਲੀ ਦੀਆਂ ਗਿਰੀਆਂ ਦੀ ਕੱਢ ਲਈ ਹੈ ਤੇ ਉਹਨਾਂ ਦਾ ਛਿਲਕਾ ਉਤਾਰ ਕੇ ਰੱਖ ਲਿਆ ਏ। ਹੁਣ ਸਭ ਤੋਂ ਪਹਿਲਾਂ ਅਸੀਂ ਅਲਸੀ ਨੂੰ ਭੁੰਨਾਂਗੇ। ਉਹਦੇ ਲਈ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ। ਇਹਦੇ ਵਿੱਚ ਅਲਸੀ ਪਾ ਦਾਂਗੇ। ਦੋ ਵਾਰੀ ਕਰਕੇ ਅਸੀਂ ਅਲਸੀ ਨੂੰ ਭੁੰਨਾਂਗੇ, ਥੋੜੀ ਥੋੜੀ ਕਰਕੇ ਇਹਨੂੰ ਭੁੰਨਾਂਗੇ। ਇਹਨੂੰ ਡਰਾਈ ਰੋਸਟ ਕਰਨਾ ਹੈ। ਇਹਨੂੰ ਸੁੱਕਾ ਹੀ ਭੁੰਨ ਲਾਂਗੇ। ਅਲਸੀ ਨੂੰ ਭੁੰਨਣ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਇਹ ਭੁੱਜ ਜਾਂਦੀ ਹੈ। ਦੋ ਤਿੰਨ ਮਿੰਟਾਂ ਵਿੱਚ ਹੀ ਇਹਦੇ ਬੀਜ ਜਿਹੜੇ ਤਿੜਕਣ ਲੱਗ ਜਾਂਦੇ ਆ। ਬਹੁਤ ਜ਼ਿਆਦਾ ਦੇਰ ਨਹੀਂ ਇਹਨੂੰ ਪਕਾਉਣਾ। ਬਸ ਹੁਣ ਇਹਨੂੰ ਬਾਹਰ ਕੱਢ ਲਾਂਗੇ। ਅਲਸੀ ਨੂੰ ਭੁੰਨ ਕੇ ਤੇ ਇੱਕ ਥਾਲੀ 'ਚ ਕੱਢ ਲਿਆ ਏ। ਇਹਨੂੰ ਥੋੜੀ ਦੇਰ ਹਿਲਾ ਲਾਂਗੇ। ਜਦੋਂ ਇਹ ਠੰਡੀ ਹੋ ਜਾਏਗੀ ਫਿਰ ਅਸੀਂ ਇਹਨੂੰ ਮਿਕਸੀ ਦੇ ਕੱਪ 'ਚ ਪਾ ਕੇ ਪੀਸ ਲਾਂਗੇ। ਅਲਸੀ ਹੁਣ ਠੰਡੀ ਹੋ ਗਈ ਹੈ ਤੇ ਮਿਕਸੀ ਦੇ ਕੱਪ 'ਚ ਪਾ ਕੇ ਇਹਨੂੰ ਪੀਸ ਲਾਂਗੇ।
ਦੋ ਵਾਰੀ ਕਰਕੇ ਅਸੀਂ ਇਹਨੂੰ ਪੀਸਾਂਗੇ। ਅਲਸੀ ਨੂੰ ਅਸੀਂ ਪੀਸ ਲਿਆ ਤੇ ਇੱਕਦਮ ਬਰੀਕ ਅਲਸੀ ਪੀਸ ਕੇ ਤਿਆਰ ਹੋ ਗਈ ਹੈ। ਇਹਨੂੰ ਛਾਣਨ ਦੀ ਕੋਈ ਲੋੜ ਨਹੀਂ ਹੁੰਦੀ, ਇਹ ਮਿਕਸੀ 'ਚ ਬਹੁਤ ਬਰੀਕ ਪੀਸੀ ਜਾਂਦੀ ਹੈ। ਹੁਣ ਇੱਕ ਕੜਾਈ ਗਰਮ ਰੱਖ ਲਾਂਗੇ, ਇਹਦੇ ਵਿੱਚ ਘਿਓ ਪਾ ਲਾਂਗੇ। ਘਿਓ ਮੈਂ ਇਹਦੇ ਵਿੱਚ ਅੱਧਾ ਪਾਇਆ ਹੈ ਤੇ ਅੱਧਾ ਘਿਓ ਮੈਂ ਰੱਖ ਲਿਆ ਹੈ। ਜੇ ਸਾਨੂੰ ਲੋੜ ਪਏਗੀ, ਅਸੀਂ ਫੇਰ ਹੋਰ ਘਿਓ ਪਾ ਲਾਂਗੇ। ਹੁਣ ਇਹਦੇ ਵਿੱਚ ਵੇਸਣ ਪਾ ਲਾਂਗੇ। ਵੇਸਣ ਨੂੰ ਹੁਣ ਮੱਧਮ ਜਿਹੀ ਬਿਲਕੁਲ ਅੱਗ ਕਰਕੇ ਉਹਦੇ ਤੇ ਭੁੰਨਦੇ ਰਵਾਂਗੇ। ਥੱਲੇ ਵੇਸਣ ਥੋੜਾ ਹਾਰਡ ਜਿਹਾ ਲੱਗਦਾ ਏ, ਸਖਤ ਲੱਗਦਾ। ਜਿਵੇਂ ਜਿਵੇਂ ਭੁੰਨਿਆ ਜਾਏਗਾ, ਇਹ ਹਲਕਾ ਹੋ ਜਾਏਗਾ ਤੇ ਘਿਓ ਛੱਡਦਾ ਜਾਏਗਾ। ਹੁਣ ਵੇਸਣ ਜਿਵੇਂ ਜਿਵੇਂ ਭੁੰਨਿਆ ਜਾ ਰਿਹਾ ਏ, ਉਵੇਂ ਉਵੇਂ ਕਾਫੀ ਪਤਲਾ ਹੋ ਗਿਆ ਏ। ਹਲੇ ਥੋੜੀ ਦੇਰ ਲਈ ਇਹਨੂੰ ਹੋਰ ਪਕਾਵਾਂਗੇ, ਜਦ ਤੱਕ ਇਹਦਾ ਹਲਕਾ ਗੋਲਡਨ ਜਿਹਾ ਕਲਰ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਇਹਨੂੰ ਪਕਾਵਾਂਗੇ। ਵੇਸਣ ਬਹੁਤ ਹੀ ਵਧੀਆ ਭੁੰਨਿਆ ਗਿਆ ਏ, ਬਹੁਤ ਸੋਹਣਾ ਇਹਦਾ ਹਲਕਾ ਗੋਲਡਨ ਜਿਹਾ ਕਲਰ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਅਲਸੀ ਪਾ ਲਾਂਗੇ। ਅਲਸੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਲਸੀ ਨੂੰ ਵੇਸਣ 'ਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ।
ਹੁਣ ਅਸੀਂ ਇਹਦੇ ਵਿੱਚ ਗੁੜ ਪਾ ਦਾਂਗੇ। ਗੁੜ ਅਸੀਂ ਇਦਾਂ ਹੀ ਪਾ ਦਾਂਗੇ ਇਹਦੇ ਵਿੱਚ। ਵੇਸਣ ਗਰਮ ਹੈ ਤੇ ਗੁੜ ਜਿਹੜਾ ਇਦਾਂ ਹੀ ਮੈਲਟ ਹੋ ਜਾਏਗਾ। ਬਿਲਕੁਲ ਸਲੋ ਜੀ ਫਲੇਮ ਤੇ ਇਹਨੂੰ ਓਨੀ ਦੇਰ ਪਕਾਵਾਂਗੇ ਜਦ ਤੱਕ ਹੁਣ ਇਹ ਗੁੜ ਨਹੀਂ ਮੈਲਟ ਹੋ ਜਾਂਦਾ। ਗੁੜ ਹੁਣ ਮੈਲਟ ਹੋ ਗਿਆ ਏ। ਇਹਦੇ ਵਿੱਚ ਹੁਣ ਕੱਦੂਕਸ ਕੀਤਾ ਹੋਇਆ ਨਾਰੀਅਲ ਪਾ ਦਾਂਗੇ। ਇਹਨੂੰ ਵੀ ਥੋੜਾ ਥੋੜਾ ਸੇਕ ਲਵਾ ਲਾਂਗੇ। ਨਾਲ ਹੀ ਨਾਲ ਹੀ ਅਸੀਂ ਮਗਜ ਵੀ ਪਾ ਲਾਂਗੇ। ਮੂੰਗਫਲੀ ਦੀਆਂ ਗਿਰੀਆਂ ਵੀ ਪਾ ਲਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਮੈਂ ਕਿਲੋ ਤੋਂ ਥੋੜਾ ਘੱਟ ਵੇਸਣ ਲਿਆ ਸੀ ਤੇ ਥੋੜਾ ਥੋੜਾ ਕਰਕੇ ਮੈਂ ਇਹਦੇ ਵਿੱਚ ਤਿੰਨ ਪਾਈਏ ਦੇ ਕਰੀਬ ਦੇਸੀ ਘਿਓ ਪਾ ਲਿਆ ਸੀ। ਬਿਲਕੁਲ ਸਲੋ ਫਲੇਮ ਤੇ ਇਹਨੂੰ ਥੋੜੀ ਦੇਰ ਪਕਾ ਲਾਂਗੇ ਤਾਂ ਕਿ ਜਿੰਨੇ ਵੀ ਅਸੀਂ ਇਹਦੇ ਵਿੱਚ ਆ ਨਾਰੀਅਲ ਪਾਇਆ ਹੈ। ਜੇ ਤੁਸੀਂ ਚਾਹੋ ਤੁਸੀਂ ਇਹਦੇ ਵਿੱਚ ਹੋਰ ਕੋਈ ਡਰਾਈ ਫਰੂਟਸ ਵੀ ਪਾ ਸਕਦੇ ਜੇ, ਪਰ ਇਹਦੇ ਵਿੱਚ ਹੋਰ ਕੋਈ ਡਰਾਈ ਫਰੂਟ ਪਾਉਣ ਦੀ ਲੋੜ ਨਹੀਂ ਹੁੰਦੀ। ਅਲਸੀ ਹੁਣ ਬਣ ਕੇ ਤਿਆਰ ਹੋ ਗਈ ਹੈ। ਮਿਕਸਰ ਨੂੰ ਥੋੜੀ ਦੇਰ ਠੰਡਾ ਹੋਣ ਦਵਾਂਗੇ, ਉਹਦੇ ਬਾਅਦ ਅਸੀਂ ਇਹਦੀਆਂ ਪਿੰਨੀਆਂ ਬਣਾਵਾਂਗੇ। ਅਲਸੀ ਹੁਣ ਠੰਡੀ ਹੋ ਗਈ ਹੈ, ਇਹਦੀਆਂ ਅਸੀਂ ਪਿੰਨੀਆਂ ਬਣਾ ਲਾਂਗੇ। ਜਿੰਨੇ ਜਿੰਨੇ ਸਾਈਜ਼ ਦੀਆਂ ਸਾਨੂੰ ਪਿੰਨੀਆਂ ਚਾਹੀਦੀਆਂ, ਛੋਟੀਆਂ ਜਾਂ ਵੱਡੀਆਂ, ਉਸ ਹਿਸਾਬ ਨਾਲ ਅਸੀਂ ਪਿੰਨੀਆਂ ਬਣਾ ਲੈਣੀਆਂ ਵਾ।
ਇਸੇ ਤਰ੍ਹਾਂ ਹੀ ਸਾਰੀਆਂ ਪਿੰਨੀਆਂ ਬਣਾ ਕੇ ਰੱਖ ਲਾਂਗੇ। ਅਲਸੀ ਦੀਆਂ ਮੈਂ ਹੁਣ ਪਿੰਨੀਆਂ ਸਾਰੀਆਂ ਬਣਾ ਲਈਆਂ ਏ। ਬਹੁਤ ਹੀ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।